ਪਠਾਨਕੋਟ ਦੇ ਧੀ ਨੇ ਪੂਰੇ ਪੰਜਾਬ ਦਾ ਮਾਣ ਜੜਿਆ ਪੂਰੇ ਦੇਸ਼ ਭਰ ਦੇ ਵਿੱਚ ਵਧਾਇਆ ਤੁਹਾਨੂੰ ਦੱਸਦੇ ਕਿ ਸਰਨਾ ਦੀ ਰਹਿਣ ਵਾਲੀ ਹਰਨੌਰ ਸਿੰਘ ਜੋ ਕਿ 에ਅਰ ਫੋਰਸ ਦੇ ਵਿੱਚ ਸਿਲੈਕਸ਼ਨ ਕਰਾਉਣ ਤੋਂ ਬਾਅਦ ਪਠਾਨਕੋਟ ਵਾਪਸ ਪਰਤੇ ਨੇ ਤੇ ਪਰਿਵਾਰ ਦੇ ਵਿੱਚ ਗਾਫੀ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਦੇ ਵਿੱਚ ਲਗਾਤਾਰ ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਲੱਡੂ ਵੰਡੇ ਜਾ ਰਹੇ ਨੇ ਇਹ وجہ ਇਹ ਹੈ ਕਿ ਲੜਕੀ ਵੱਲੋਂ ਜਿਹੜਿਆ ਸਤੀ ਵੱਲੋਂ ਪਠਾਨਕੋਟ ਦੇ ਨਾਲ ਨਾਲ ਪੂਰੇ ਪੰਜਾਬ ਦਾ ਮਾਣ ਪੂਰੇ ਦੇਸ਼ ਭਰ ਦੇ ਵਿੱਚ ਵਧਾਇਆ ਗਿਆ ਹਰਨੌਰ ਸਿੰਘ ਨੇ 에ਅਰ ਫੋਰਸ ਦੇ ਵਿੱਚ ਸਿਲੈਕਸ਼ਨ ਹੋਣ ਤੋਂ ਬਾਅਦ ਹੁਣ ਤੁਹਾਨੂੰ ਦੱਸਦੇ ਕਿ 1 ਸਾਲ ਤੋਂ ਬਾਅਦ ਜਿਹੜਿਆ ਉਹਨਾਂ ਦੀ ਜਿਹ ਜਿਹੜੇ ਤਗਮੇ ਨੇ ਉਹਨਾਂ ਮੋੜੇ ਦੇ ਉੱਪਰ ਜਿਹੜੇ ਲੱਗਣਗੇ ਉਹ ਬਦ ਤੁਹਾਨੂੰ ਦੱਸਿਆ ਕਿ ਪੰਜਾਬ ਸਰਕਾਰ ਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇਸ ਲੜਕੀ ਨੂੰ ਵਧਾਈਆਂ ਪੰਜਾਬ ਗਵਰਨਮੈਂਟ ਵੱਲੋਂ ਦਿੱਤੀਆਂ ਗਈਆਂ ਨੇ ਇਹਦੀ ਜੇ ਗੱਲ ਕਰੀਏ ਆਪਣੇ ਜ਼ਿਲ੍ਹੇ ਦੇ ਮੰਤਰੀ ਲਾਲਚੰਨ ਕਟਾਰਚ ਖੋਣਾ ਵੱਲੋਂ ਪਰਿਵਾਰ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕਰਕੇ 축ਕਾ ਬਨਾਮ ਦਿੱਤੀਆਂ ਗਈਆਂ ਨੇ ਜਿਸ ਦੇ ਚਲਦੇ ਆ ਪਰਿਵਾਰ ਦੇ ਵਿੱਚ ਕੁਝ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ ਪਰਿਵਾਰ ਲਗਾਤਾਰ ਇਹ دعਵਾਵਾਂ ਕਰਦੇ ਆ ਕਿ ਇਹ ਦੀ ਦਿੱਤੀ ਹਰ ਪਰਿਵਾਰ ਦੇ ਵਿੱਚ ਦਿੱਤੀ ਜਾਵੇ ਤੇ ਆਪਾਂ ਵੀ KRT نیوز ਨੈਟਵਰਕ ਵੱਲੋਂ ਹਰਨੂਰ ਸਿੰਘ ਨੂੰ ਵਧਾਈਆਂ ਦਿੰਦੇ ਆ ਤੇ ਜਿਹੜ ਆਗਮਨਾਵਾ ਵੀ ਕਰਦੇ ਆ ਤੁਸੀਂ ਦੇਖੋ ਰਿਪੋਰਟ ਔਰ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਦਾ ਮਾਹੌਲ ਆ ਤੇ ਸਾਰੇ ਇਸ ਕਮੈਂਟ ਸੈਕਸ਼ਨ ਵਿੱਚ ਜਾ ਕੇ ਇਸ ਪੰਜਾਬ ਦੀ ਧੀ ਨੂੰ ਇਸ ਪਠਾਨਕੋਟ ਦੀ ਧੀ ਨੂੰ ਸ਼ੁਭਕਾਮਨਾਵਾਂ ਦਿਵੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤਰੱਕੀਆਂ ਮਾਣ ਸਕੇ ਨਾਮ ਹਰਨੂਰ ਸਿੰਘ ਹੈ ਔਰ ਮੈਂ 에어ਫੋਰਸ ਦੀ ਮੈਰਿਟ ਲਿਸਟੋਂ ਹੁੰਦੀ ਹੈ ਉਹਦੇ ਵਿੱਚ ਸ਼ਾਰਟਲਿਸਟ ਹੋਈ ਆ ਐਜੂਕੇਸ਼ਨ ਬ੍ਰਾਂਚ ਤੇ ਵਿੱਚ ਮੇਰੀ ਹੁਣ 1 ਸਾਲ ਲਈ ਇੰਡੀਅਨ 에어ਫੋਰਸ ਜਿਹੜੀ 에어ਫੋਰਸ ਅਕੈਡਮੀ ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ ਉੱਥੇ ਮੇਰੇ ਸਾਲ ਦੀ ਟ੍ਰੇਨਿੰਗ ਹੋਏਗੀ ਔਰ ਸਾਲ ਬਾਅਦ ਮੇਰੇ ਕੰਦਿਆਂ 'ਤੇ ਫਲਾਈਂਗ ਆਫੀਸਰ ਦੀ ਸਟ੍ਰਿਪਸ ਲੱਗਣਗੀਆਂ ਕਿਵੇਂ ਦਾ ਕਿਵੇਂ ਦਾ ਸਫਰ ਜਿਆ ਹੈ ਇੱਥੋਂ ਤੱਕ ਕਦੋਂ ਤੱਕ ਮੇਰਾ ਸਫਰ ਕਹਿ ਹੀ ਸਕਦੇ ਆ ਕਿ ਕਾਫੀ ਸਮਾਂ ਲੱਗ ਗਿਆ ਇਸ ਟਰੇਮ ਨੂੰ ਪਾਣ ਲਈ ਕਿਉਂਕਿ ਮੈਂ 19 ইয়ারਸ ਦੀ ਸੀਗੀ ਜਦੋਂ ਮੈਂ ਫਰਸਟ ਟਾਈਮ ਰਿਕਮੈਂਡ ਹੋਈ ਸੀਗੀ ਔਰ ਮੈਂ ਫਰਸਟ ਟਾਈਮ ਮੈਰਿਟ ਆਊਟ ਹੋ ਗਈ ਸੀਗੀ ਸੋ ਇਹ 5 ਸਾਲਾਂ ਦਾ ਸਫਰ ਇਹ ਮੈਂ ਇਹਦੇ ਵਿੱਚ ਆਪਣੀ ਅੰਡਰਗ੍ਰੈਜੂਏਸ਼ਨ ਮਾਸਟਰਸ ਕੰਪਲੀਟ ਕੀਤੀ ਹੈ ਫਿਲਹਾਲ ਮੈਂ ਜੌਬ ਕਰ ਰਹੀ ਹਾਂ ਬਿਗ 4 ਦੇ ਵਿੱਚ ਸੋ ਜੌਬ ਦੇ ਨਾਲ-ਨਾਲ ਪੜ੍ਹਾਈ ਪੜ੍ਹਾਈ ਦੇ ਨਾਲ-ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ ਇਹ ਮੇਰਾ ਲਾਈਫ ਰਹੀ ਹੈ 올 ਟੂਗੇਦਰ ਇਹਦੇ ਵਿੱਚ ਸਮ ਅਪ ਕਰੂੰਗੀ ਜੇ ਤੁਹਾਨੂੰ ਪਤਾ ਲੱਗੋ ਤੁਸੀਂ ਪੇਰ ਕਰ ਚੁੱਕੇ ਹੋ ਜਦੋਂ ਸਿਲੈਕਟ ਹੋ ਕਿਵੇਂ ਦਾ ਘਰ ਦਾ ਮਾਹੌਲ ਜਿਵੇਂ ਦਾ ਹੈ ਤੁਹਾਡੀ ਜਿਹੜੇ ਫੀਲਿੰਗਸ ਕਿਹੜੀਆਂ ਇਹ ਮੈਰਿਟ ਪਰਸੋ ਆਈ ਹੈ ਔਰ ਜਦੋਂ ਇਹ ਮੈਰਿਟ ਆਈ ਮੇਰੀ ਕਜ਼ਨ ਨੇ ਚੈੱਕ ਕੀਤੀ ਸੀਗੀ ਔਰ ਜਿਵੇਂ ਪਤਾ ਚੱਲਿਆ ਕਿ ਆਫਟਰ 5 ਅਟੈਂਪਟਸ ਮੈਂ ਸਵਰੀ ਮੈਰਿਟ ਦੇ ਵਿੱਚ ਇਨ ਹੋ ਗਈਆਂ ਮੇਰੇ ਲਈ ਬਹੁਤ ਹੀ ਜ਼ਿਆਦਾ ਵੱਡੀ ਮੂਮੈਂਟ ਸੀਗੀ ਔਰ ਮੈਂ ਬਿਲਕੁਲ ਬਿਲੀਵ ਨਹੀਂ ਕਰ ਪਾ ਰਹੀ ਸੀਗੀ ਕਿ ਇਹ ਸਹੀ ਵਿੱਚ ਹੋ ਗਿਆ ਮੈਂ ਅਬ ਵਰਕ ਫਰਮ ਹੋਮ ਕਰ ਰਹੀ ਹਾਂ ਫਿਲਹਾਲ ਫਿਰ ਮੈਂ ਜਦੋਂ نیچے ਆ ਕੇ ਆਪਣੀ ਫੈਮਿਲੀ ਨੂੰ ਦੱਸਿਆ ਮੇਰੇ ਪਾਪਾ ਮਮਾ ਦਾਦੀ ਆਮਾ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਬਹੁਤ ਹੀ ਵੱਡੀ ਵੱਡੀ ਮੂਮੈਂਟ ਸੀਗੀ ਫॉर ਅ ਸੈਕਿੰਡ ਕਿ ਆਪਾਂ ਇੱਕਦਮ ਲੌਸਟ ਹੋ ਗਏ ਸੀ ਕਿ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ ਉਸ ਤੋਂ ਬਾਅਦ ਆਪਾਂ ਬਾਬਾ ਜੀ ਦੇ ਘਰੇ ਜਾ ਕੇ ਗੁਰਦੁਆਰੇ ਸਾਹਿਬ ਜਾ ਕੇ ਆਪਾਂ ਪੂਰੀ ਫੈਮਿਲੀ ਨੇ ਸ਼ੁਕਰਾਨਾ ਕੀਤਾ ਸੋ ਬਹੁਤ ਹੀ ਅੱਛੀ ਮੂਮੈਂਟ ਸੀਗੀ ਹਜੇ ਤੱਕ ਮਤਲਬ ਕਿ ਆਪਾਂ ਸੈਲੀਬ੍ਰੇਟ ਕਰ ਰਹੇ ਆ ਤੁਹਾਡੀ ਪ੍ਰੈਜ਼ੈਂਸ ਇਸ ਨੂੰ ਬਹੁਤ ਵੱਡੀ ਬਣਾ ਰਹੀ ਹੈ ਇਸ ਮੂਮੈਂਟ ਨੂੰ 올 ਟੁਗੇਦਰ ਤੇ ਹਮ ਤੱਕ ਕਿੰਨੇ ਕਾਲ ਜਿਹੜੇ ਜਿਹੜੇ ਆ ਚੁੱਕੇ ਮੈਨੂੰ ਮੇਰੀ ਫੈਮਿਲੀ ਰਿਲੇਟਿਵਸ ਫਰੈਂਡਸ ਮੇਰੇ ਟੀਚਰਸ ਮੇਰੇ ਬਹੁਤ ਸਾਰੇ ਦੋਸਤ ਮੇਰਾ बिकॉज ਮੈਂ ਬਹੁਤ ਅਲਗ-ਅਲਗ ਜਗਾਵਾਂ ਤੇ ਰਹੀ ਹਾਂ ਪੜ੍ਹੀ ਹਾਂ ਜੌਬ ਕੀਤੀ ਹੈ ਸੋ ਮੇਰੇ ਬਹੁਤ ਵਾਈਡ ਫਰੈਂਡ ਸਰਕਲ ਹੈਗਾ ਸੋ ਮੈਨੂੰ ਸਾਰਿਆਂ ਦੀ ਕਾਲਸ অর ਵਿਸ਼ੇਸ ਮੈਸੇजेस ਆ ਰਹੇ ਨੇ ਮੈਨੂੰ ਕੁਝ ਦਿਨ ਪਹਿਲੇ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਹੈਗੇ ਨੇ ਉਹਨਾਂ ਦਾ ਵੀ ਮੈਨੂੰ ਕਾਲ ਆਇਆ ਕਠਾਰੂ ਚੱਕ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਦਾ ਕਾਲ ਆਇਆ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਬਹੁਤ ਹੀ ਨਿੱਗੀਆਂ ਮੈਨੂੰ ਵਧਾਈਆਂ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮਤਲਬ ਕਿ ਨੇੜੇ ਨੀਅਰ ਫਿਊਚਰ ਦੇ ਵਿੱਚ ਜ਼ਰੂਰ ਆਣਗੇ ਔਰ ਮਿਲ ਕੇ ਜਾਣਗੇ ਉਹਨਾਂ ਨੇ ਬਹੁਤ ਸ਼ਾਬਾਸ਼ੀ ਦਿੱਤੀ ਹੈ ਮੈਨੂੰ ਇਸ ਚੀਜ਼ ਦੇ ਲਈ ਉਹਨਾਂ ਦਾ ਬਚਨ ਕੀ ਮਤਲਬ ਇਹਣਾ ਚਾਹੁੰਦੇ ਹੋ ਜਿਹੜੇ ਆਪਣਾ ਹਾਲ ਭੁਲੇ ਨੈਸ਼ਨ ਵਿੱਚ ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਆਪਣੀ ਜਵਾਨੀ ਨਾ ਰੋਲੋ ਇੱਕ ਮਕਸਦ ਢੂੰਡੋ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਲੱਭੋ ਆਪਣੀ ਜ਼ਿੰਦਗੀ ਦਾ ਔਰ ਫਿਰ ਉਹਨੂੰ ਫੋਲੋ ਕਰਨ ਦੇ ਪਿੱਛੇ ਲੱਗ ਜਾਓ ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਜਦੋਂ ਤੁਹਾਡੇ ਕੋਲ ਸੁਪਨਾ ਹੋਏਗਾ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਟਾਈਮ ਹੋਏਗਾ ਕਿ ਤੁਸੀਂ ਨਸ਼ਿਆਂ ਬਾਰੇ ਸੋਚ ਵੀ ਪਾਓ ਮੇਰਾ ਨਾਮ ਸਰਬਜੀਤ ਕੋਹਰਾ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਬੇਟੀ ਨੇ ਮਤਲਬ ਇੰਡੀਅਨ 에ਅਰ ਫੋਰਸ ਦੇ ਵਿੱਚ ਜਿਹੜੀ ਸਿਲੈਕਟ ਹੋਈ ਆ ਸ਼ੁਰੂ ਤੋਂ ਹੀ ਮੇਰੀ ਬੇਟੀ ਦਾ ਔਰ ਮੇਰੇ ਹਸਬੰਡ ਔਰ ਦਾਦੀ ਇਸ ਦੀ ਦਾਦੀ ਦਾ ਜਿਹੜਾ ਸਪਨਾ ਸੀਗਾ ਕਿ ਬੱਚੇ ਜਿਹੜੇ ਆ ਉਹ ਡਿਫੈਂਸ ਜਾਣ ਕਿਉਂਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਆਰਮੀ 에ਅਰ ਫੋਰਸ ਤੋਂ ਦੀ ਸ਼ੁਰੂ ਤੋਂ ਹੀ ਜੜੀ ਰਹੀ ਹੈ ਔਰ ਹਨੂਰ ਦਾ ਜਿਹੜਾ ਵੱਡਾ ਬ੍ਰਦਰ ਹੈ ਆਲਰੇਡੀ ਜਿਹੜਾ ਏ ਇੰਡੀਅਨ 에ਅਰ ਫੋਰਸ ਵਿੱਚ ਐਜ਼ ਅ ਪਾਇਲਟ ਜਿਹੜਾ ਉਹ ਵਰਕ ਕਰ ਰਿਹਾ ਹੈ ਜੌਬ ਕਰ ਰਿਹਾ ਹੈ ਔਰ ਇਹ ਆ ਕਿ ਨੂਰ ਦਾ ਜਿਹੜਾ ਸੀਗਾ ਕਿਉਂਕਿ ਮੈਂ ਨੂਰ ਦੇ ਨਾਲ ਇੰਨਾ ਨਹੀਂ ਰਹੀ ਛੋਟੇ ਹੁੰਦੇ ਤੋਂ ਪਰ ਉਹਦੇ ਦਾਦੀ ਔਰ ਉਹਦੇ ਪਾਪਾ ਜਿਹੜੇ ਸ਼ੁਰੂ ਤੋਂ ਹੀ ਰਹੇ ਆ ਆ ਰੇ ਨੂਰ ਹਮੇਸ਼ਾ ਨੂਰ ਨੂੰ ਨੂਰ ਨੇ ਮਤਲਬ ਬੜਾ ਸਟਰਗਲ ਹੈ ਜਦੋਂ ਦੇਖਣਾ ਮਤਲਬ ਕਦੀ ਵੀ ਇਹ ਨਹੀਂ ਆਉਂਦੇ ਸੋਚਿਆ ਕਿ ਮੈਂ ਮਤਲਬ ਅਜ ਮਤਲਬ ਕਿਸੇ ਵੀ ਕੋਲ ਨਹੀਂ ਜਾਣਾ ਮਤਲਬ ਸਟੱਡੀ ਲਈ ਨਹੀਂ ਹਮੇਸ਼ਾ ਨੇ ਕਿਹਾ ਮਮਾ ਮੈਂ ਪਾਸ ਹੋऊंगी ਮਮਾ ਮੈਂ ਜਾਣਾ ਆ 3 ਵਜੇ ਤੇ ਪਾਪਾ ਨੇ ਬੱਸ ਸਟੈਂਡ ਤੇ ਛੱਡ ਕੇ ਆਣਾ ਕਦੀ ਨੇ ਹੇਜਿਟੇਟ ਨਹੀਂ ਕਰਨਾ ਜਿਸ ਤਾ ਵੀ ਨੇ ਟੀ-ਸ਼ਰਟ ਡਾਲੀ ਆ ਬਸ ਉਸੇ ਤਰ੍ਹਾਂ ਹੀ ਜਾਣਾ पर मैं आज यही सारे पेरेंट्स और मदर्स मैं कहूंगी कि बेटियां ट्रस्ट रखो मदर ਦੇ ਨਾਲ ਨਾਲ ਫਰੈਂਡ ਬਣੋ আর ਹਮੇਸ਼ਾ ਜਿਹੜੀਆਂ ਵਾ ਬੇਟੀਆਂ ਤੁਹਾਡਾ ਸਾਥ ਦੇਣਗੀਆਂ ਔਰ ਕਦੇ ਵੀ ਉਹ ਮਤਲਬ ਘਮਰਾ ਨਹੀਂ ਹੋਣਗੀਆਂ ਔਰ ਅੱਛਾ ਜਿਹੜਾ ਉਹ ਮਾਲਕ ਦੇ ਨਾਲ ਵੀ ਥੋੜਾ ਜੁੜੋ ਦੇਖੋ ਜੀਵਨ ਜਿਹੜਾ ਜੀਵਨ ਜੀਣਾ ਆਏ ਆ ਆਪਾਂ ਬਸ ਜਿਉਣਾ ਚਾਹੀਦਾ ਪਤਾ ਲੱਗਾ ਤੁਹਾਨੂੰ ਵੀ ਬੇਟੀ ਨੇ ਇਹ ਮੋਰਚਾ ਜਿਹੜਾ ਫਤਿਹ ਕਰ ਲਿਆ ਤੇ ਕਿਵੇਂ ਦਾ ਸਾਰੇ ਪਰਿਵਾਰ ਦੇ ਵਿੱਚ ਕਿੰਦਾ ਮਾਜ ਸਾਰੇ ਸਾਰੇ ਦਾਦੀ ਇਹਦੇ ਪਾਪਾ ਔਰ ਅਨੂਰ ਇਹਦੀ ਕਜਨ ਆਏ ਹੋਇਆ ਬਹੁਤ ਖੁਸ਼ੀ ਸੀ ਗਿਆ ਸੀ ਚਲੋ ਨੂਰ ਦਾ ਜੋ ਸੁਪਨਾ ਸੀਗਾ ਡ੍ਰੀਮ ਸੀਗਾ ਉਹ ਜਿਹੜਾ ਫੁੱਲਫਿਲ ਹੋਇਆ ਹੈ ਦੇਖ ਉਹਨਾਂ ਨੂੰ ਬੱਚਿਆਂ ਨੂੰ ਕੀ ਚੀਜ਼ ਨੇ ਆ ਜਦ ਨਾਲ ਜਿਹੜੇ ਆਪਣੀ ਲਾਈਫ ਨੂੰ ਭੁੱਲ ਕੇ ਇਹਨਾਂ ਨੇ ਮੈਂ ਉਹ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਔਰ ਪੇਰੈਂਟਸ ਨੂੰ ਵੀ ਦੇਣਾ ਸੁਨਿਆ ਦੇਣਾ ਚਾਹੂੰਗੀ ਕਿ ਆਪ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੀ ਜਿਹੜੀ ਥੋੜੀ ਜੀ ਗਾਈਡਲਾਈਨਸ ਉਹਨਾਂ ਦੇ ਨਾਲ ਅਟੈਚ ਰਹਿਣ ਉਹਨਾਂ ਨੂੰ ਕਾਉਂਸਲ ਕਰਨ ਉਹਨਾਂ ਨੂੰ ਚੈੱਕ ਕਰਨ ਉਹਨਾਂ ਦੀਆਂ ਜਿਹੜੀਆਂ ਜੋ ਵੀ ਉਹਨਾਂ ਦੀਆਂ ਭਾਵਨਾਵਾਂ ਹੈਗੀਆਂ ਉਹਨਾਂ ਦੀ ਫੀਲਿੰਗ ਨੂੰ ਸਮਝਣ ਕਿ ਕੀ ਬਣਨਾ ਚਾਹੁੰਦੇ ਆ ਕੀ ਕਰਨਾ ਚਾਹੁੰਦੇ ਆ ਮਤਲਬ ਇਹ ਨਹੀਂ ਹੈ ਕਿ ਇੱਕਦਮ ਤੀ ਉਹਦੇ ਤੇ ਥੋਪ ਦੋ ਜਾ ਉਹਨੂੰ ਡਾਂਟੋ ਨਹੀਂ ਉਨਾਂ ਦੀਆਂ ਜਿਹੜੀਆਂ ਜੋ ਜਿਹੜੀ ਐਕਸਪ੍ਰੈਸ ਭਾਵਨਾਵਾਂ ਆ ਫੀਲਿੰਗ ਉਹਨੂੰ ਸਮਝੋ ਉਹਦੇ ਉਸ ਵੱਲ ਚੱਲਣ ਦਿਓ ਬੱਚਾ ਕਦੇ ਵੀ ਨਸ਼ਾ ਨਹੀਂ ਕਰੇਗਾ ਮੈਂ ਦੱਸਦਾ ਕਿ ਆਮ ਵਰਕਿੰਗ ਐਜ਼ ਅ ਅਫੀਸ਼ੀਅਲ ਟਿਕ ਪ੍ਰਿੰਸੀਪਲ ਐਟ ਗੌਰਮੈਂਟ ਸੈਨੇਸ ਕੈਂਡੀ ਸਕੂਲ ਕਤਲੌਰ ਸੋ ਰਹੀ ਗੱਲ ਬੇਟੀ ਦੇ ਮਕਾਮ ਹਾਸਲ ਕਰਨ ਦੀ ਕਿਹੜਾ ਪਿਓ ਆ ਵੀ ਜਿਹੜਾ ਖੁਸ਼ ਨਾ ਹੋਊਗਾ ਕਿ ਉਹਦੀ ਧੀ ਨੇ ਜਿਹੜਾ ਵਾ ਅਸਮਾਨਾਂ ਦੇ ਵਿੱਚ ਉੱਡਣਾ ਸੋ ਇਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ ਅੱਗੇ ਮੇਰਾ ਬੇਟਾ ਉੜਦਾ ਹੁਣ ਅੱਗੇ ਬੇਟੀ ਵੀ ਉੱਡੂਗੀ ਹੈ ਤੁਸੀਂ ਦੱਸੋ ਹੋਰ ਮੈਂ ਦੱਸੋ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਕੇ ਦੱਸਾਂ ਤੁਹਾਨੂੰ ਪਲੀਜ਼ ਕਿਵੇਂ ਦਾ ਸਫਰ ਰਿਹਾ ਸਰ ਸਫਰ ਦੇਖੋ ਜੀ ਮੇਰਾ ਇੱਕ ਜ਼ਿੰਦਗੀ ਦਾ ਸ਼ੌਕ ਹੁੰਦਾ ਰਿਹਾ ਹੁਣ ਵੀ ਮੈਂ ਜਦੋਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਜਾਂਦਾ ਆਮ ਦਾ ਬੈਸਟ ਕਾਉਂਸਲਰ ਫੋਰ ਯਰ ਕਾਈਂਡ ਇਨਫੋਰਮੇਸ਼ਨ ਆ ਹਵ ਟੇਕਨ ਮਾਈ ਟ੍ਰੇਡਿੰਗ ਫਰਮ ਮੈਕਸੀਪਾ ਮੈਕਸੀਪਾ ਚੰਡੀਗੜ੍ਹ ਈਵਨ ਫਰਮ ਐਮ ਐਚ ਆਰ ਡੀ ਬੰਗਲੌਰ ਮੇਰੇ ਤੋਂ ਗਵਰਨਮੈਂਟ ਨੇ ਬਹੁਤ ਪੈਸਾ ਖਰਚਿਆ ਮੇਰੀ ਗਵਰਨਮੈਂਟ ਨੇ ਬਹੁਤ ਪੈਸਾ ਖਰਚਿਆ ਔਰ ਮੈਂ ਆਪਣੇ ਮੇਰੇ ਹੱਥਾਂ ਦੀਆਂ ਪੜਾਈਆਂ ਕੁੜੀਆਂ ਜਿਹੜੀਆਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਜੜੀਆਂ ਨੇ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਗਲਤ ਨਹੀਂ ਹੋ ਸਕਦੀ ਉਹ ਮੇਰੀਆਂ ਧੀਆਂ ਜਿਹੜੀਆਂ ਨੇ ਉਹ ਬੜੇ ਸਹੀ ਰਸਤੇ ਦੇ ਉੱਤੇ ਜੜੀਆਂ ਨੇ ਉਹ ਜਾਂਦੀਆਂ ਨੇ ਔਰ ਕਾਮਯਾਬ ਨੇ ਮੈਂ ਦਾਅਵੇ ਨਾਲ ਨਹੀਂ ਗੱਲ ਕਰ ਸਕਦਾ ਰਹੀ ਗੱਲ ਬੇਟੀ ਆਪਣੀ ਦੀ ਬੇਟੇ ਦੀ ਮੈਂ ਅਜ ਤੱਕ ਇਹਨਾਂ ਨਾਲ ਜਿੰਨੀਆਂ ਬੈਸਟ ਮੂਵੀਜ਼ ਆਉਂਦੀਆਂ ਉਹ ਮੈਂ ਜ਼ਰੂਰ ਇੰਜੋਏ ਕਰਦਾ ਥੀਏਟਰ ਦੇ ਵਿੱਚ ਘਰੇ ਨਹੀਂ ਮੈਂ ਕਰਦਾ ਮੈਂ ਥੀਏਟਰ ਦੇ ਵਿੱਚ ਜਾ ਕੇ ਦੇਖਣਾ ਹੁਣ ਜਦੋਂ ਆਪਾਂ ਉੜਦਾ ਪੰਜਾਬ ਮੂਵੀ ਆਈ ਅਸੀਂ ਇੱਕ ਸਾਈਡ ਤੇ ਮੇਰਾ ਮੁੰਡਾ ਬੈਠਾ ਇੱਕ ਸਾਈਡ ਤੇ ਕੁੜੀ ਬੈਠੀ ਆਈ ਖੂਬ ਇੰਜੋਏ ਕੀਤਾ ਮੂਵੀ ਨੂੰ ਖੂਬ ਚੰਗੀਆਂ ਮੋਟੀਆਂ-ਮੋਟੀਆਂ ਗਾਲਾਂ ਵੀ ਸੀ ਉਹਦੇ ਵਿੱਚ ਬਟ ਉਹਨਾਂ ਗਾਲਾਂ ਨੇ ਮੇਰੇ ਬੱਚਿਆਂ ਨੂੰ ਉਹ ਸਬਕ ਸਿਖਾਇਆ ਕਿ ਤਾਂ ਹੀ ਅੱਜ ਮੇਰੇ ਬੱਚੇ ਹੋ ਸਕਦਾ ਇੱਕ ਚੰਗੇ ਰਾਹ ਤੇ ਉੱਤੇ ਤੁਰੇ ਜਾਂਦੇ ਨੇ ਔਰ ਅੱਜ ਉਸ ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਨਿਸਟਰ ਕਟਾਰੂ ਚੱਕ ਜੀ ਦੇ ਮੈਨੂੰ ਫੋਨ ਕੀਤਾ ਮੇਰੀ ਬੇਟੀ ਨੂੰ ਫੋਨ ਕੀਤਾ ਸਰਦਾਰ ਭਗਵੰਤ ਮਾਨ ਜੀ ਨੇ ਅ ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ ਮੈਂ ਚਾਹੁੰਦਾ ਕਿ ਹਰ ਕੋਈ ਪਰਮਾਤਮਾ ਹਰ ਜੀਆ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜੜੀ ਆ ਉਹ ਦੇਵੇ ਜੀ ਧੰਨਵਾਦ ਜੀ ਉਹਨਾਂ ਬੱਚਿਆਂ ਲਈ ਸਨੇਹਾ ਜੀ ਆਪਣੇ ਆਪ ਨੂੰ ਮਨਸ਼ੇ ਦੇ ਵਿੱਚ ਕਰੀ ਬਿਠਾ ਦੂਜਾ ਉਹਨਾਂ ਪੇਰੈਂਟਸ ਨੂੰ ਕੀ ਸਨੇਹਾ ਜਿਹੜੇ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੂਗਾ ਅਸੀਂ ਸਾਰੀ ਫੈਮਲੀ ਜਿਹੜੀ ਹੈ ਓਸ਼ੋ ਦੇ ਨਾਲ ਜੁੜੀ ਹੋਈ ਆ ਅਸੀਂ ਸਾਰੀ ਫੈਮਲੀ ਮੈਡੀਟੇਸ਼ਨ ਤੇ ਜਾਂਦੇ ਆ ਮੇਰੇ ਵਾਈਫ ਬਹੁਤ ਤਗੜੇ ਮੈਡੀਟੇਟਰ ਨੇ ਮੇਰੇ ਬੱਚੇ ਆ ਉਹ ਬਹੁਤ ਮੈਡੀਟੇਸ਼ਨ ਕਰਦੇ ਆ ਬਹੁਤ ਮੈਡੀਟੇਸ਼ਨ ਕਰਦੇ ਆ ਲੇਕਿਨ ਇਸ ਮੈਡੀਟੇਸ਼ਨ ਨੇ ਮੇਰੇ ਬੱਚਿਆਂ ਨੂੰ ਜਿਹੜਾ ਹੈ ਉਹ ਭਟਕਣਾ ਜਿਹੜਾ ਹੈ ਉਹ ਬਿਲਕੁਲ ਭੁਲਾ ਦਿੱਤਾ ਹੀ ਕੀ ਕਿਸੇ ਲਾਈਨ ਦੇ ਉੱਤੇ ਭਟਕਣਾ ਮੇਰੀ ਬੇਟੀ ਦਾਜੀ ਇਹ ਮੈਂ ਤੁਹਾਨੂੰ ਇੱਕ ਸ਼ੇਅਰ ਕਰਨੀ ਚਾਹੂੰਗਾ ਇਹ ਮੈਂ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਮੇਰੀ ਬੇਟੀ ਦਾ ਫੇਵਰਟ ਡਰੈਸ ਕੀ ਸੀ ਜੀ ਚੱਪਲ ਐਡੀਟਰਸ ਦਾ ਪਜਾਮਾ ਔਰ ਟੀ-ਸ਼ਰਟ ਪਾ ਕੇ ਤੇ ਚੱਲ ਜਾਜ ਦੇ ਉੱਤੇ ਆਪਣੀ ਕਿੱਟ ਲੈ ਕੇ ਇੰਨੇ ਚੜ ਜਾਣਾ ਔਰ ਮੈਨੂੰ ਲੱਗਦਾ ਵੀ ਮੇਰੀ ਬੇਟੀ ਦੇ ਸ਼ਾਇਦ ਸਾਰਾ ਇੰਡੀਆ ਜਿਹੜਾ ਹੈ ਔਰ ਇੱਕ ਦਿਨ ਵੀ ਮੇਰੀ ਬੇਟੀ ਬੇਟੀਆਂ ਜੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਬੱਚਿਆਂ ਨੂੰ ਸਹੀ ਐਜੂਕੇਸ਼ਨ ਆ ਮੈਂ ਦਾਅਵੇ ਨਾਲ ਇੱਕ ਗੱਲ ਕਹਿ ਸਕਦਾ ਕਿ ਉਹਨਾਂ ਬੱਚਿਆਂ ਨੂੰ ਕਿਸੇ ਕੈਰੀਅਰ ਦੀ ਆ ਜਿਹੜੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਇਹਨਾਂ ਨੇ ਪੈਸਾ ਖਰਚ ਕਰਕੇ ਉਹਨਾਂ ਨੂੰ ਕੋਈ ਲੋੜ ਨਹੀਂ ਆ ਜੇ ਤੁਹਾਡੇ ਬੱਚੇ ਦੀ ਐਜੂਕੇਸ਼ਨ ਸਹੀ ਆ ਤੁਹਾਡੇ ਬੱਚੇ ਨੂੰ ਜੇ ਇੱਕ ਚੰਗੇ ਟੀਚਰ ਮਿਲ ਜਾਂਦੇ ਆ ਤੇ ਇਹ ਗੱਲ 100% ਸਹੀ ਆ ਕਿ ਉਹ ਬੱਚਾ ਕਦੇ ਪਟਕਦਾ ਨਹੀਂ ਬੱਚੇ ਨੂੰ ਇੱਕ ਕਾਉਂਸਲਿੰਗ ਦੀ ਲੋੜ ਆ ਇੱਕ ਬੱਚੇ ਨੂੰ ਸਹੀ ਰਸਤਾ ਜਿਹੜੀ ਹੈ ਉਹ ਦੇਣ ਦੀ ਜ਼ਰੂਰਤ ਆ